ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my YouTube channel Life of a Common Man Mini Vlogs. ਦੇਖੋ ਪਿੰਡ ਦੀ ਸਵੇਰ ਆ ਬਈ ਵਾਹ। ਪਿੰਡ ਦੀ ਸਵੇਰ, ਬੱਚੇ ਜਾਂਦੇ ਸਕੂਲ। ਉਹ ਦੇਖੋ ਬੈਠੇ ਉੱਥੇ, ਚੱਲਦੇ ਹਾਂ ਆਪਾਂ। ਆਹ ਕਿਆ ਹੀ ਬਾਤ ਹੈ। ਦੇਖੋ ਜੀ ਨਜ਼ਾਰੇ ਦੇਖੋ, ਸਿੰਪਲੀਸਿਟੀ ਐਟ it's best. ਆਹ ਦੇਖ ਲਓ, ਆ ਬਾਲੀਵੁੱਡ ਵਾਲੇ ਇਹਨਾਂ ਚੀਜ਼ਾਂ ਪਿੱਛੇ ਹੀ ਕਮਲੇ ਹੋਏ ਰਹਿੰਦੇ ਆ ਵੀ ਆਹ ਖੇਤ ਆ, ਫਲਾਨਾ ਢਿਮਕਾ। ਇੱਥੇ ਸਾਡੇ ਵਾਸਤੇ ਆਮ ਜੀ ਗੱਲ ਹੈ, ਉੱਥੇ ਐਵੇਂ ਹਾਈਪ ਬਣਾਈ ਬੈਠੇ ਹੁੰਦੇ ਆ ਵੀ ਪੰਜਾਬ ਜਾਵਾਂਗੇ, ਐਂ ਕਰਾਂਗੇ। ਆਹ ਦੇਖੋ ਸਾਡੇ ਵਾਸਤੇ ਆਮ ਗੱਲ ਆ, ਆਮ ਗੱਲ, ਖੇਤ ਹੀ ਖੇਤ। ਆਈ ਨਹੀਂ ਬੱਸ ਹਜੇ? ਆਇਆ, ਸੈਰ ਕਰਨੀ ਹੈ? ਹਾਂ, morning ਵਾਕ ਪਿੰਡ 'ਚ ਕਰਦੇ ਹਾਂ ਅੱਜ ਆਪਾਂ ਪਿੰਡ। ਦੇਖੋ ਖੇਤ ਹੈਂ, ਨਜ਼ਾਰੇ। ਇਹ ਕਿਊ ਆਈ ਇੱਥੇ ਤਾਂ ਪੰਜਾਹ ਪੰਜਾਹ ਹੀ ਦਿਖਾਈ ਜਾਂਦਾ A Q I, air quality index. ਦੇਖੋ ਖੇਤ ਮੁੰਡਿਓ, ਪੰਜਾਬ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਖੇਤ ਕੀ ਹੈ। ਆਪਾਂ ਤਾਂ ਅਦਰ ਸਟੇਟ ਵਾਲਿਆਂ ਨੂੰ ਦਿਖਾਵਾਂਗੇ ਜੇ ਉਹ ਦੇਖਣਗੇ। ਆ ਜਾਂਦੀ ਸਕੂਲ ਵੈਨ, ਹੋ ਗਈ।
ਆਹ ਦੇਖੋ ਗੁਰੂ ਘਰ, ਵਾਹਿਗੁਰੂ, ਕਿਆ ਹੀ ਬਾਤ ਆ, ਧੰਨ ਗੁਰੂ ਨਾਨਕ। ਜ਼ਿਆਦਾ ਹੋ ਗਿਆ ਬਸ। School bye. ਜਾਂਦੇ ਸ਼ੋਰ ਸਾਡੇ ਸਕੂਲ।
ਉਹਨਾਂ ਦੀ ਬਣਾ ਦੇ ਜਵਾਕਾਂ ਦੀ।
ਹਾਂ, ਤੂੰ ਨਹੀਂ ਜਾਣਾ ਸਕੂਲ? ਬੱਚੇ ਜਾਂਦੇ ਆ। ਹਮ, ਬਜ਼ੁਰਗ ਆਉਂਦੇ ਤੁਰੇ। ਹੂੰ ਆਖੋਗੇ ਮੈਂ ਰੂੜੀਆਂ ਹੀ ਦਿਖਾਈ ਜਾਂਦਾ। ਪਾਥੀਆਂ ਵੀਰੇ, ਇਹਨਾਂ ਦਾ ਬਿਜ਼ਨਸ ਬਹੁਤ ਹੈ। ਐਮਾਜ਼ੋਨ 'ਚ ਸਰਚ ਕਰਕੇ ਦੇਖੋ ਤੁਸੀਂ ਕਾਓ ਡੰਗ ਕੇਕਸ, ਪਤਾ ਲੱਗੂ ਕਿੰਨਾ ਬਿਜ਼ਨਸ। ਆਹ ਦੇਖੋ, ਦੇਖੋ ਕਿੰਨਾ ਸਟਾਕ ਪਿਆ। ਉਹ ਦੇਖੋ ਅੰਦਰ ਕਿੰਨਾ ਸਟਾਕ ਪਿਆ ਪਾਥੀਆਂ ਦਾ। ਇਹਨਾਂ ਨੂੰ ਪੁੱਛੋ ਜਿਹੜੇ ਐਮਾਜ਼ੋਨ ਤੋਂ ਖਰੀਦਦੇ। ਆਹ ਦੇਖ, ਸਾਡੇ ਕੋਲ ਗਡਾਊਨ ਹੀ ਲੱਗਿਆ ਹੋਇਆ ਸਾਡੇ ਕੋਲ ਪਾਥੀਆਂ ਦਾ। ਆਹ ਦੇਖੋ, ਆਹ ਪ੍ਰੋਡਕਟ ਤਿਆਰ ਪਏ ਨੇ, ਆਹ ਪਏ ਨੇ ਪ੍ਰੋਡਕਟ ਤਿਆਰ, ਆਹ ਹਜੇ ਪ੍ਰੋਡਕਟ ਤਿਆਰ ਹੋਣਗੇ, ਠੀਕ ਆ। ਆਹ ਰਾਅ ਮਟੀਰੀਅਲ ਆਹ ਪਿਆ, ਪ੍ਰੋਡਕਟ ਆਹ ਪਏ ਆ ਤਿਆਰ ਕੀਤੇ ਵੇ, ਆਹ ਹੋਰ ਹੋਣਗੇ। ਆਹ ਦੇਖੋ ਖੇਤ, ਵਾਹਣ ਬਈ ਵਾਹਣ।
ਮੈਂ ਸ਼ਹਿਰ 'ਚ ਰਹਿੰਦਾ ਜੀ, ਨਹੀਂ ਤਾਂ ਜੇ ਮੇਰਾ ਵੱਸ ਚੱਲੇ ਮੈਂ ਤਾਂ ਪਿੰਡ ਜਾ ਕੇ ਰਹਾਂ। ਪਿੰਡ ਵਰਗੀ ਕੋਈ ਰੀਸ ਨਹੀਂ, ਪਿੰਡ ਵਰਗੀ ਕੋਈ ਰੀਸ ਨਹੀਂ। ਖੁੱਲ੍ਹੇ ਖੇਤ, ਖੁੱਲ੍ਹੇ ਘਰ, ਹੂੰ ਕੁਦਰਤ ਦੇ ਨੇੜੇ, ਕਿਆ ਹੀ ਬਾਤਾਂ ਜੀ, ਕਿਆ ਹੀ ਬਾਤਾਂ, ਸਵਰਗ ਹੀ ਹੈ ਬਸ। ਇਹ ਤੋਂ ਬਾਅਦ ਸਵਰਗ ਨਹੀਂ ਹੈ ਫਿਰ। ਆਹ ਸਵਰਗ ਹੈ, ਇਹ ਦੋ ਗਾਹਾਂ ਨਹੀਂ ਫਿਰ ਕੁਛ ਹੈ। ਇਹੀ ਹੈ ਬਸ, ਜੋ ਹੈ ਇਹੀ ਹੈ। ਹਾਂ, ਘੁੱਗੀ ਘੁੱਗੀਆਂ ਗਟਾਰਾਂ। ਹਾਂ ਚੱਕੋ ਜੀ, ਇੱਥੇ ਹੀ ਮਿਲਣਾ ਸਾਰਾ ਕੁਛ। ਸ਼ਹਿਰ 'ਚ ਤਾਂ ਤੁਸੀਂ ਕੰਮਾਂ ਕਾਰਾਂ 'ਚ ਭੱਜੇ ਨੱਸੇ ਰਹਿੰਦੇ ਹੋ, ਜੇ ਕੁਦਰਤ ਦੇ ਨੇੜੇ ਹੋਣਾ ਤਾਂ ਤੁਸੀਂ ਪਿੰਡ ਆਓ ਬਈ, ਪਿੰਡ ਆ ਕੇ ਰਹੋ ਵੱਧ ਤੋਂ ਵੱਧ ਸਾਰੇ ਜਾਣੇ। ਮੈਂ ਤਾਂ ਆਪ ਕੋਸ਼ਿਸ਼ ਕਰੂੰਗਾ ਵੀ ਪਿੰਡ 'ਚ ਆ ਕੇ ਰਹੀਏ, ਪਿੰਡ ਘਰ ਪਾਈਏ। ਹੂੰ ਆਹ ਦੇਖੋ ਜੀ ਸਾਡੇ ਸਟਾਕ ਮਸ਼ੀਨ, ਇਹ ਬਣਾਉਂਦੀਆਂ ਸਟਾਕ, ਪਾਥੀਆਂ ਵਾਲਾ ਸਟਾਕ ਇਹਨਾਂ 'ਚੋਂ ਬਣਦਾ। ਦੁੱਧ ਵੀ ਦਿੰਦੀਆਂ ਇਹ ਤੇ ਗੋਹਾ ਵੀ ਕਰਦੀਆਂ, ਜਿਹੜਾ ਕਿ ਐਮਾਜ਼ੋਨ 'ਤੇ ਮਿਲਦਾ ਕਾਊ ਡੰਗ ਕੇਕਸ। ਆਹ ਸੀ ਮਸ਼ੀਨ। ਇਹ ਘੱਟੋ ਘੱਟ ਕਿੰਨੇ ਲੱਖ ਦਾ ਸਟਾਕ ਹੈਗਾ ਵੀਰੇ ਆਪਣਾ? ਇਹ ਕਿੰਨੇ ਲੱਖ ਦਾ ਹੈਗਾ ਜੇ ਆਪਾਂ ਗਿਣਤੀ ਮਾਰੀ ਜਾਵੇ, ਪੈਸਿਆਂ 'ਚ ਗਿਣਿਆ ਜਾਵੇ ਤਾਂ? ਹਾਂ, ਡੇਢ ਲੱਖ, ਡੇਢ ਲੱਖ ਦਾ ਸਟਾਕ ਖੜਾ ਦੇਖੋ। ਆਪ ਬਾਈ ਮੇਨਟੇਨੈਂਸ ਕਰੀ ਜਾਂਦਾ ਇਹਨਾਂ ਦੀ। ਕਿਹੜੀ ਉਹ ਸੀ? ਇੱਕ ਉਹ ਸੀ ਨਵਾਂ ਮਟੀਰੀਅਲ, ਉਹ ਹਜੇ ਹੁਣੇ ਹੁਣੇ ਆਇਆ, ਹੁਣੇ ਹੁਣੇ ਲਾਂਚ ਹੋਇਆ। ਆਹ ਦੇਖੋ ਜੀ, ਆਹ ਸਾਡੇ ਵਲੌਗਰ ਸਾਹਿਬ ਆ ਗਏ ਨੇ, ਨਵੇਂ ਵਲੌਗਰ ਨਵਜੋਤ ਵਾਂਦਰ ਜੀ। ਮੇਰੇ ਸਬਸਕ੍ਰਾਈਬਰੋ, ਇਹਨੂੰ ਵੀ ਲਾਈਕ ਕਰਿਓ ਤੇ ਇਹਦਾ ਚੈਨਲ ਸਬਸਕ੍ਰਾਈਬ ਕਰਿਓ, ਨਵਜੋਤ ਵਾਂਦਰ ਵਲੌਗਸ, ਹਨਾ?
ਹਾਂਜੀ ਹਾਂਜੀ।
ਡਿਸਕ੍ਰਿਪਸ਼ਨ 'ਚ ਆਪਾਂ ਪਾ ਦਾਂਗੇ। ਇਹ ਮੁੰਡਾ ਵੀ ਆਪਣੇ ਪਿੰਡ ਦਾ ਤੇ ਹਾਂ ਪਿੰਡ ਦਾ ਮੁੰਡਾ ਆਪਣੇ, ਇਹ ਵੀ video ਬਣਾਉਂਦਾ, ਇਹਦਾ ਵੀ ਕੰਟੈਂਟ ਦੇਖਿਆ ਕਰੋ।
ਸਾਹਮਣੇ ਚੱਲੇ ਬੱਚੇ ਸਕੂਲ।
ਉਹ ਦੇਖੋ ਲਾਈਨਾਂ ਲੱਗੀਆਂ ਵੀਆਂ ਸਕੂਲ ਜਾਣ ਵਾਸਤੇ। ਪਾਇਆ ਪਾਇਆ। ਚਲੋ ਮਿਲਦੇ ਹਾਂ ਜੀ ਤੁਹਾਨੂੰ ਅਗਲੀ video 'ਚ।